ਪਟਿਆਲਾ ਪੁਲਿਸ ਨੇ ਪਖੰਡੀ ਬਾਬੇ ਦੇ ਕਰੋ ਨੂੰ ਗ੍ਰਿਫਤਾਰ ਕੀਤਾ ਜੋ ਬੁੱਢੇ ਲੋਕਾਂ ਤੇ ਬੁੱਢੀ ਔਰਤਾਂ ਨੂੰ ਆਪਣੇ ਚਾਲ ਵਿੱਚ ਫਸਾ ਉਹਨਾਂ ਕੋਲੋਂ ਠੱਗੀ ਕਰਦੇ ਹਨ ਦੋਨੋਂ ਦੱਸਦੀ ਹੈ ਕਿ ਇਸ ਗਰੋ ਵਿੱਚ ਦੋ ਵਿਅਕਤੀ ਅਤੇ ਇੱਕ ਮਹਿਲਾ ਸ਼ਾਮਲ ਹੈ ਅਸ ਨੂੰ ਅਸਤੂ ਵੀ ਉਹਨਾਂ ਨਾਲ ਇੱਕ ਆਲਾ ਲਾਟੀ ਬਾਬਾ ਨਾਂ ਦਾ ਵਿਅਕਤੀ ਤੇ ਇੱਕ ਲੇਡੀ ਤੇ ਇੱਕ ਉਹਦੇ ਨਾਲ ਹੋਰ ਵਿਅਕਤੀ ਉਹਨਾਂ ਨੇ ਉਹਨਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਵੀ ਐਸੇ ਢੂੰਗੀ ਬਾਬਾ ਬਣ ਕੇ ਉਹਦੇ ਤੋਂ ਉਹਦਾ ਖੜਾ ਵਗੈਰਾ ਤੇ ਮੁੰਦਰੀ ਵਗੈਰਾ ਲਾ ਕੇ ਲੈ ਕੇ ਜਾਲ ਸਾਂਜੀ ਕਰ ਗਏ ਉਹਦੇ ਨਾਲ ਤੇ ਜਿਸ ਦਿਨ ਤੋਂ ਅਸੀਂ ਮਕਦਮਾ ਨੰਬਰ 43 ਅਸੀਂ ਥਾਣਾ ਕਰਵਾ ਲਈ ਵਗੇ ਦਰਜ ਕਰਕੇ ਦੀ ਇਨਵੈਸਟੀਗੇਸ਼ਨ ਅਮਲ ਜਿਹਾ ਦੀ ਤੇ ਦਰਾਂ ਨੇ ਤੋਂ ਟੀਸ਼ਰਟ ਪਾਇਆ ਗਿਆ ਵੀ ਜਿਹੜਾ ਇਹ ਸੇਮ ਗੈਂਗ ਸਾਡੇ ਕੋਲ ਪਹਿਲਾਂ ਵੀ ਸਾਡੇ ਰਡਾਰ ਤੇ ਸੀ ਅਟੇ ਕੋਲ ਇਹਨਾਂ ਦੀ ਸੀਸੀਟੀਵੀ ਫੁਟੇਜ ਸੀ ਪਹਿਲਾਂ ਵੀ ਵਾਰਦਾਤਾਂ ਇਹਨਾਂ ਨੇ ਪਟਿਆਲੇ ਸ਼ਹਿਰ ਦੇ ਅੰਦਰ ਕੀਤੀਆਂ ਜਿਸ ਦੇ ਧਾਰ ਤੇ ਅਸੀਂ ਇਹਨਾਂ ਦੀ ਭਾਲ ਕਰਨੀ ਸ਼ੁਰੂ ਕੀਤੀ ਤਾਂ ਸਾਨੂੰ ਇਤਲਾਮ ਮਿਲੀ ਕਿ ਦੁਬਾਰਾ ਫਿਰ ਇਹ ਪਟਿਆਲੇ ਦੇ ਵਿੱਚ ਸਰਗਰਮ ਨੇ ਤੇ ਉਸੇ ਤਰ੍ਹਾਂ ਦੀ ਵਾਰਦਾਤ ਦੀ ਫਰਾਗ ਦੇ ਵਿੱਚ ਨੇ ਜਿਸ ਦੇ ਤਰ ਸਾਡੀ ਟੀਮ ਵੱਲੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਤੇ ਕਾਬੂ ਕਰਕੇ ਇਹਨਾਂ ਨੂੰ ਹੁਣ ਦਰਾਨੇ ਪੁਲਿਸ ਰਾਮਾਣ ਤੋਂ ਕੁਝ ਕੁਛ ਕੀਤੀ ਜਾ ਰਹੀ ਹੈ ਸਰ ਪਟਿਆਲੇ ਦੇ ਰਹਿਣ ਵਾਲੇ ਨਹੀਂ ਆ ਬਾਹਰ ਦੇ ਕਿਤੇ ਪਤਾ ਲੱਗੇ ਨੂੰ ਇਹ ਰਹਿਣ ਵਾਲੇ ਹੈਗੇ ਨੇ ਜੀ ਆ ਨਾਥਾਂ ਵਾਲੀ ਗਲੀ ਗੋਕਲਪੁਰ ਮਹੱਲਾ ਜ਼ਿਲ੍ਹਾ ਤਰਨਤਾਰ ਉੱਥੋਂ ਦੇ ਰਹਿਣ ਵਾਲੇ ਨੇ ਤਿੰਨੇ ਉੱਥੇ ਇਹ ਝੁੱਗੀਆਂ ਦੇ ਪਿੱਛੇ ਰਹਿੰਦੇ ਨੇ ਗੋਗਲਪੁਰ ਮਹੱਲੇ ਦੇ ਵਿੱਚ ਤੇ ਇੱਥੇ ਪਟਿਆਲੇ ਦੇ ਕਿੱਥੇ ਰਹ ਰਹੇ ਸੀ ਇਹ ਤੁਹਾਨੂੰ ਪਤਾ ਪਟਿਆਲੇ ਦੇ ਵਿੱਚ ਰਹਿੰਦੇ ਨਹੀਂ ਸੀ ਇਹ ਵਾਰਦਾਤੀ ਕਰਨ ਆਉਂਦੇ ਸੀ ਜਦੋਂ ਇਹ ਵਾਅਦਾ ਤੁਹਾਨੂੰ ਅੰਜਾਮ ਦੇ ਦਿੰਦੇ ਸੀ ਤੇ ਵਾਪਸ ਚਲੇ ਜਾਂਦੇ ਸੀ ਇਹਦੇ ਪੰਜਾਬ 'ਚ ਹੀ ਕਰਦੇ ਦਿਆਂ ਹੋਰ ਇਹਨਾਂ ਦੇ ਤਰ੍ਹਾਂ ਨੇ ਕੁਝ ਕੁ ਪੰਜਾਬ ਦੇ ਵਿੱਚ ਹੋਰ ਵੀ ਵਾਰਦਾਤਾਂ ਸਾਡੇ ਕੋਲ ਸਾਹਮਣੇ ਆਈਆਂ ਨੇ ਜਿਹੜੀ ਢੰਗਾਈ ਦਾ ਤਪਰੀਸ਼ ਕੀਤੀ ਜਾ ਰਹੀ ਹੈ ਮੈਂ ਇਹਨਾਂ ਦਾ ਮੋਟਰ ਸਪਰਿੰਗ ਦੀ ਵਾਰਦਾਤ ਕਰਨ ਦਾ ਵੀ ਇਹਨਾਂ 'ਚ ਇੱਕ ਬਾਬਾ ਬਣ ਜਾਂਦਾ ਸੀ ਤੇ ਦੂਜੇ ਦੋ ਇਹਨਾਂ ਦੇ ਗੈਂਗ ਮੈਂਬਰ ਕੋਈ ਨਾ ਕੋਈ ਕਿਸੇ ਬਜ਼ੁਰਗ ਲੇਡੀ ਨੂੰ ਜਾਂ ਬਜ਼ੁਰਗ ਵਿਅਕਤੀ ਨੂੰ ਆਪਣੇ ਜਾਲ ਦੇ ਵਿੱਚ ਫਸਾ ਕੇ ਵੀ ਇਹ ਵੱਡੇ ਵੱਡੇ ਕਰਨੀ ਵਾਲੇ ਬਾਬਾ ਜੀ ਨੇ ਤੇ ਦੋ ਚਾਰ ਗੱਲਾਂ ਉਹਨਾਂ ਨੂੰ ਕਰਾ ਕੇ ਵੀ ਸਾਡਾ ਵੀ ਇਹ ਬਾਬਾ ਜੀ ਨੇ ਕੰਮ ਕੀਤਾ ਸੀ ਇਸ ਤਰੀਕੇ ਨਾਲ ਉਹਨਾਂ ਨੂੰ ਲੁਝਾ ਕੇ ਇਹਨਾਂ ਦੀ ਜੋ ਪਲਾਨ ਹੁੰਦਾ ਸੀ ਪ੍ਰੀ ਪਲਾਨ ਵੀ ਕਿਵੇਂ ਬਜ਼ੁਰਗ ਨੂੰ ਲੁਝਾਉਣਾ ਉਹਨਾਂ ਨੂੰ ਲੁਝਾ ਕੇ ਵੀ ਤੁਹਾਡਾ ਸੋਨਾ ਡਬਲ ਕਰ ਦਿਆਂਗੇ ਜਾਂ ਤੁਹਾਡਾ ਇਹ ਕੰਮ ਹੋ ਜਾਊਗਾ ਇਸ ਤਰੀਕੇ ਨਾਲ ਉਹਨਾਂ ਦਾ ਸੋਨਾ ਲਹਾ ਲੈਂਦੇ ਸੀ ਉਹਨੂੰ ਫਰੋਨਟਾਈਜ਼ ਕਹਿਣ ਨੂੰ ਚਾਹੇ ਤਰੀਕੇ ਨਾਲ ਜਾਲ ਚ ਫਸਾ ਕੇ ਉਹਦੇ ਤੇ ਨੌ ਸਰਵਾਜ ਗੈਂਗਾਪੁਰਾ ਹੈ ਤੇ ਜਿਸ ਨੂੰ ਅਸੀਂ ਅਣ ਦੇ ਵਿੱਚ ਕੰਮ ਜਾ ਉਹ ਨਵੇਂ ਗਰੁੱਪ ਹੈ ਜਾਂ ਪਹਿਲੇ ਪਹਿਲੇ ਕੋਈ ਪਰ ਉਹ ਇਹਨਾਂ ਦਾ ਅਸੀਂ ਤਰਮ ਤਰਮ ਤੋਂ ਅਸੀਂ ਇਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਚੈੱਕ ਕਰਾ ਰਹੇ ਹਾਂ ਤੇ ਮੇਨ ਮੇਰੀ ਅਪੀਲ ਆ ਲੋਕਾਂ ਨੂੰ ਵੀ ਬਜ਼ੁਰਗ ਜੋ ਆਪਣੇ ਸੀਨੀਅਰ ਸਿਟੀਜ਼ਨ ਹੁੰਦੇ ਨੇ ਵੀ ਜੇ ਕੋਈ ਵੀ ਇਹੋ ਜਿਹਾ ਉਹਨਾਂ ਨੂੰ ਕੋਈ ਬਾਬਾ ਆ ਜਾ ਕੋਈ ਸਰਕ ਦੇ ਬਾਬੇ ਦਾ ਭੇਸ ਬਣਾ ਲੈਂਦੇ ਨੇ ਜਿਵੇਂ ਵੱਡੇ ਵਾਲ ਕਰਕੇ ਉਹੋ ਜਿਹਾ ਇਹਨਾਂ ਨੇ ਕੁਰਤਾ ਪਿਆ ਮਾਜਾ ਚੋਲਾ ਪਾ ਕੇ ਤੇ ਉਹਨਾਂ ਗੱਲਾਂ ਬਾਤਾਂ ਚੱਲ ਜਾ ਕੇ ਇਹ ਠੱਗੀ ਦਾ ਅਸਕਰ ਕਰਦੇ ਨੇ ਲੋਕਾਂ ਨੂੰ ਤੇ ਇਹਨਾਂ ਤੋਂ ਬਚਾ ਜਾਵੇ ਕ੍ਰਾਈਮ ਦੀ ਗੱਲ ਕਰੀਏ ਭਾਈ ਮਤਲਬ ਖੋਤਾ ਕੀ ਸੀਗਾ ਜਾਂ ਕੁਝ ਹੋਰ ਵੀ ਕ੍ਰਾਈਮ ਕਰ ਰਹੇ ਨੇ ਉਹ ਨਹੀਂ ਸੀ ਕਰਦੇ ਸਿੱਧੀ ਉਹਨਾਂ ਨੂੰ ਲੁਝਾ ਕੇ ਬਜ਼ੁਰਗ ਵਿਅਕਤੀ ਨੂੰ ਉਹਦੀਆਂ ਗੱਲਾਂ ਦੇ ਵਿੱਚ ਪਾ ਕੇ ਨੌਸਰ ਬਾਜੀ ਢੰਗ ਨਾਲ ਉਹਨਾਂ ਤੋਂ ਇਹ ਲਹਾ ਲੈਂਦੇ ਸੀ ਉਹਨਾਂ ਦਾ ਸੋਨਾ ਉਹਨਾਂ ਨੂੰ ਗੱਲਾਂ ਬਾਤਾਂ ਦੇ ਵਿੱਚ ਲੁਝਾ ਕੇ